ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਆ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਸੋ ਜਿਹੜੇ ਭਰਾ ਵੀਡੀਓ ਨੂੰ ਪਹਿਲੀ ਵਾਰੀ ਦੇਖੋਗੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜੇ ਫੇਸਬੁੱਕ ਤੇ ਦੇਖੋਗੇ ਤਾਂ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਅੱਜ ਇਹਨਾਂ ਦੇ ਵਿੱਚ ਇੱਕ ਜਿਹੜੀ ਇਹ ਝੋਟੀ ਰਹੂਗੀ ਤੇ ਬਾਕੀ ਇਹ ਤਿੰਨ ਗਾਵਾਂ, ਇੱਕ ਗਾਂ ਸੂਈ ਹੋਈ ਹੈ ਤੇ ਦੋ ਗੱਭਣ ਨੇ। ਚਾਰੇ ਪਸ਼ੂ ਚੰਗੇ ਆ ਬਾਈ ਦੇ, ਸਾਰੀ ਡਿਟੇਲ ਵੀ ਪੁੱਛਾਂਗੇ, ਗੱਲਬਾਤ ਸਾਰੀ ਜਿਹੜੀ ਬਾਈ ਨਾਲ ਕਰਵਾਉਣੀ ਆ। ਸੋ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ, ਜੇ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਓ। ਸੋ ਆਜੋ ਬਾਈ ਤੋਂ ਜਿਹੜੀ ਪੂਰੀ ਇਹਨਾਂ ਦੀ ਕੱਲੀ ਕੱਲੀ ਦੀ ਡਿਟੇਲ ਲੈਣੇ ਆ ਤੇ ਤੋਰ ਕੇ ਵੀ ਦਿਖਾਵਾਂਗੇ ਸਾਰੇ ਨਗ।
ਸਤਿ ਸ਼੍ਰੀ ਅਕਾਲ ਬਾਈ।
ਬਈ ਨਾਂ ਦੱਸ ਦਿਓ ਆਪਣਾ।
ਨਾਮ ਬਾਈ ਅਨਵਰ ਖਾਨ, ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ ਬਾਈ।
ਜ਼ਿਲ੍ਹਾ ਮਾਨਸਾ।
ਹਾਂ ਬਾਈ।
ਠੀਕ ਆ, ਚਾਰ ਨਗ ਵਿਕਾਊ ਆ ਬਾਈ ਆਪਣੇ ਕੋਲ, ਹੈ ਨਾ?
ਹਾਂ ਬਾਈ, ਆਪਣੇ ਕੋਲ ਅੱਜ ਤਿੰਨ ਗਾਵਾਂ, ਇੱਕ ਆ ਪਹਿਲਾਂ ਝੋਟੀ ਆ।
ਠੀਕ ਆ, ਕਿੱਧਰੋਂ ਸਟਾਰਟ ਕਰੀਏ ਬਈ ਪਹਿਲਾਂ?
ਆ ਬਈ ਝੋਟੀ ਤੋਂ ਕਰ ਲੈਂਦੇ।
ਠੀਕ ਆ, ਝੋਟੀ ਦੇਖ ਲਓ ਜੀ ਨੰਬਰ 1 ਤੇ, ਡਿਟੇਲ ਪੁੱਛਦੇ ਆ ਬਾਈ ਨੂੰ। ਕਿੰਨੇ ਟਾਈਮ ਦੀ ਹੋ ਗਈ ਬਾਈ ਝੋਟੀ?
ਬਾਈ ਇਹ 18-19 ਕੁ ਮਹੀਨੇ ਦੀ ਆ ਬਾਈ ਇਹ।
18-19 ਮਹੀਨਿਆਂ ਦੀ ਝੋਟੀ ਆ ਬਾਈ।
ਹਲੇ ਖੀਰੀ ਆ ਬਾਈ।
ਸਿੰਗ ਸੁੰਗ ਦੇਖ ਲਓ, ਖੀਰੀ ਹੈਗੀ ਆ, ਸਿੰਗਾਂ ਦੀ ਬਿਲਕੁਲ ਕੁੰਡੀ, ਕੁੰਡਾ ਸਿੰਗ, ਛੋਟਾ ਸਿੰਗ, ਚਾਰੀ ਥਣ, ਕੋਈ ਫੋਟ ਸੰਗ ਨਹੀਂ ਤੇ ਪੂਰਾ ਜਿਹੜਾ ਬਿੱਥੀ ਵਾਲਾ ਬਾਈ ਥਣ।
ਚਾਰ ਥਣ ਬਾਈ। ਜਾਂ ਬਿੱਥੀ ਗਿਆ ਬਾਈ, ਬਿੱਥੀ ਗਿਆ ਜੀ।
ਇੱਕ ਵਾਰ ਡਰਦੀ ਆ ਥੋੜਾ ਜਿਹਾ, ਨੇੜੇ ਤੋਂ ਦਿਖਾਵਾਂਗੇ ਤੁਹਾਨੂੰ। ਇੱਥੇ ਖੜਾ ਲਾ ਮਾੜਾ ਜਿਹਾ ਮੋਟੀ। ਪੂਰਾ ਬਿੱਥੀ ਵਾਲਾ ਥਣ ਲੱਗਿਆ ਬਾਈ ਤੇ ਚਾਰੋਂ ਥਣ, ਕੋਈ ਫੋਟ ਸੰਗ ਨਹੀਂ, ਦੇਖ ਸਕਦੇ ਹੋ ਤੁਸੀਂ। ਬਸ ਛੱਡ ਦੇ ਬਾਈ ਕੋਈ ਨੀ। ਤੇ ਸਿੰਗ ਸੁੰਗ ਪੂਰਾ ਕੁੰਡਾ ਤੇ ਕੱਦ ਵਜਨ ਦੇ ਦੇਖ ਲਓ ਤੁਸੀਂ। ਤੇ ਇਹਦਾ ਰੇਟ ਕੀ ਰੱਖਿਆ ਬਾਈ ਫਿਰ?
ਬਾਈ ਇਹ ਠੀਕ ਜੇ ਘਰੋਂ ਆਈ ਆ, ਹਲੇ ਸੇਵਾ ਕਰਨੀ ਪਊ।
ਠੀਕ, 30,000 ਰੁਪਿਆ ਵਿੱਚੋਂ ਮਾਨਤਾਨ ਹੋਰ ਵੀ ਹੋ ਜੂ।
30,000 ਦੀ ਬਾਈ ਜਮਾ ਲੈਣ ਦੇਣਾ ਜੱਸ ਨੂੰ ਬਾਈ। ਹਾਂ ਬਾਈ ਜੀ। ਨਾ ਬਾਈ, ਇਕੱਲੇ ਛੋਟ ਛੱਪੇ ਹੋਊ, 30,000 ਹੀ ਜਮਾ ਲੈਣ ਦੇਣਾ।
ਠੀਕ ਹੈ, ਇੱਕ ਆਪਣਾ ਫੋਨ ਨੰਬਰ ਬੋਲ ਦਿਓ ਵੀ ਨੰਬਰ।
ਫੋਨ ਨੰਬਰ ਵੀ 62805 58624।
ਠੀਕ ਆ, ਇਹ ਬਾਈ ਦਾ ਫੋਨ ਨੰਬਰ ਹੈ ਜੀ। ਅੱਗੇ ਆ ਗਈ 2 ਨੰਬਰ ਤੇ ਵਹਿੜ, ਸਾਹੀਵਾਲ ਕ੍ਰਾਸ ਦੇ ਵਿੱਚ ਪੈ ਜਾਂਦੀ ਆ ਤੇ ਗੱਭਣ ਆ ਬਾਈ ਇਹ ਤਾਂ।
ਇਹ ਬਾਈ ਗੱਭਣ ਆ।
ਠੀਕ ਆ, ਕਿੰਨਾ ਕੁ ਦਿਨ ਲੈਂਦੀ ਆ ਬਾਈ ਸੂਣ ਦੇ?
ਇਹ ਬਾਈ ਮਾਲਕਾਂ ਦੇ ਦੱਸੀ 7-8 ਦਿਨ ਬਾਈ, ਆਪਣੇ ਕੋਲੇ ਕੱਲ ਇਹ ਚੜਾਉਣ ਕਰਕੇ ਤੇ ਐਂ ਪਾ ਵੀ ਰਾਤ ਨੂੰ ਸੂ ਪੈਣੀ ਤਾਂ ਕੱਲ ਨੂੰ ਸੂਗੀ।
ਠੀਕ ਆ, 7-8 ਦਿਨ ਮਾਲਕਾਂ ਦੇ ਦੱਸਣ ਅਨੁਸਾਰ ਬਾਕੀ ਸੀ, ਪਰ ਜਿਹੜੀ ਬਾਈ ਕਹਿੰਦਾ ਵੀ ਸੂਣ ਦੇ ਨੇੜੇ ਹੀ ਲੱਗੀ ਆ, ਵੀ ਅੱਜ ਸਵੇਰ ਚ ਵੀ ਸੂ ਸਕਦੀ ਆ। ਖੜੀ ਤੇ ਨਿਗਾਹ ਮਾਰ ਲਓ, ਬੋਡੀ ਬਣਤਰ ਦੀ ਚੈੱਕ ਕਰ ਲਿਓ, ਠੰਡੀ ਸੀਲ ਆ ਤੇ ਥਣ ਹਵਾਨੇ ਦੀ ਬਣਤਰ ਚੈੱਕ ਕਰੋ। ਦੇਖੋ ਪੂਰਾ ਸੋਹਣਾ ਥਣ ਲੱਗਿਆ ਹੋਇਆ ਵੀ ਮੁੱਠੀ ਚਬਾਈ ਵਾਲਾ। ਦੇਖੋ ਤੁਰਦੀ ਤੇ ਨਿਗਾਹ ਮਾਰ ਲਿਓ ਇੱਕ ਵਾਰੀ। ਦੇਖੋ ਹਵਾਨਾ ਵੂਨਾ ਚੈੱਕ ਕਰ ਲਓ, ਅੰਗਾੜੀ ਬਹੁਤ ਚੰਗੀ ਜਿਹੜੀ ਵਹਿੜ ਦੀ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਠੀਕ ਆ, ਬਿਲਕੁਲ ਸਾਫ ਸੁਥਰੀ ਵਹਿੜ ਆ, ਪਲੀ ਪੁਲੀ ਬਹੁਤ ਸੋਹਣੀ ਆ।
ਠੰਡੀ ਬਾਈ ਇੰਨੀ ਆ, ਚਾਹੇ ਜਵਾਕ ਲਈ ਫਿਰੇ ਬਾਈ, ਕੋਈ ਦਿੱਕਤ ਨਹੀਂ ਹੈਗੀ ਜਮਾਂ।
ਸਾਹੀਵਾਲ ਕ੍ਰਾਸ ਦੇ ਵਿੱਚ ਮੰਗ ਬਹੁਤ ਆ ਇਹਨਾਂ ਦੀ ਬਈ, ਵੀ ਦੁੱਧ ਆ ਜਿਹੜਾ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ। ਤੇ ਬੰਨ ਲਾ ਬਾਈ। ਦੇਖੋ ਹਵਾਨਾ ਵੂਨਾ ਦਿਖਾ ਦਿੰਦੇ ਤੁਹਾਨੂੰ, ਬਿਲਕੁਲ ਸਾਫ ਹਵਾਨਾ, ਚਾਰੋਂ ਥਣ ਇੱਕੋ ਜੇ, ਸੋਹਣਾ ਮੁੱਠੀ ਚਬਾਈ ਵਾਲਾ ਬਾਈ ਥਣ।
ਤੇ ਅਨਵਰ, ਇਹਦੇ ਮਤਲਬ ਅੱਜ ਸਵੇਰ ਦੀ ਸੂ ਸਕਦੀ ਹੈ ਨਾ?
ਹਾਂ ਬਈ, ਸੂ ਸਕਦੇ ਆ, ਤਿਆਰੀ ਹੈ ਜੀ।
ਤੇ ਸੂਆ ਕਿਹੜਾ ਸੂਗੀ?
ਸੂਆ ਬਈ ਇਹਨੇ ਦੂਜਾ ਸੂਣਾ ਜਮਾ ਰੀਨ ਨਾਲ।
ਦੂਜਾ ਸੂਆ ਇਸ ਵਾਰ ਸੂਣਾ।
ਹਾਂ ਬਈ, ਬਹੁਤ ਸੀਰੀ ਵਾਲੇ ਘਰੋਂ ਆਈ ਆ ਬਈ।
ਤੇ ਠੀਕ ਆ, ਤੇ ਇਹਦਾ ਰੇਟ ਕੀ ਰੱਖਾਂਗੇ ਜਾਇਜ਼ ਆ ਬਈ?
ਬਈ ਇਹਦਾ ਰੇਟ ਜਮਾ 60,000 ਜਮਾ ਲੈਣ ਦੇਣ ਬਈ।
ਲੈਣ ਦੇਣ ਮਾਨਤਾਨ ਹੋ ਜੂ।
ਹਾਂ ਬਈ, ਦੁੱਧ ਹਾਂ ਮਾਂ ਤੁਹਾਨੂੰ ਜੀ 12 ਲੀਟਰ ਦੁੱਧ ਦਊ ਬਈ, ਦੋ ਜਮਾ ਖਰਾ ਜਮਾ ਫੈਟ ਵਾਲਾ ਮੈਂ।
ਠੀਕ ਆ, 12 ਲੀਟਰ ਹਾਂ ਪਾ ਦੂ ਬਈ ਖੁੱਲਾ ਹਨਾ, ਹਵਾਨੇ ਦੇ ਹਿਸਾਬ ਨਾਲ।
ਹਾਂ ਬਈ, ਬਣੇ।
ਤਿਆਰੀ ਬਹੁਤ ਸੋਹਣੀ ਆ।
ਹਾਂ ਬਈ,
ਤੇ ਅੱਗੇ ਆ ਗਈ 3 ਨੰਬਰ ਤੇ ਬੈੜ ਬਈ, ਖੜੀ ਤੇ ਨਿਗਾਹ ਮਾਰ ਲਿਓ ਇੱਕ ਵਾਰੀ, ਤੋਰ ਕੇ ਦਿਖਾ ਦਿਆਂਗੇ ਤੁਹਾਨੂੰ। ਸੂਈ ਹੋਈ ਬੈੜ ਆ। ਬੱਚਾ ਕੀ ਆ ਬਈ ਮਗਰ?
ਇਹ ਮੇਲ ਕਾਫ ਆ ਬਈ।
ਬੱਚਾ ਮਗਰ ਮੇਲ ਕਾਫਾ ਜੀ ਬੱਚਾ।
ਵਿੱਚ
ਤੇ ਸੂਈ ਸਵਾਈ ਬੈੜ ਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਬਈ?
ਇਹਨੂੰ ਬਈ ਅੱਜ ਛੇਵਾਂ ਸੱਤਵਾਂ ਦਿਨ ਆ ਸੂਈ ਨੂੰ, ਆਪਣੀ ਘਰੀ ਸੂਈ ਆ।
ਅੱਛਾ, 6ਵਾਂ 7ਵਾਂ ਦਿਨ ਸੂਈ ਨੂੰ ਆ ਬਈ। ਦੇਖ ਲਓ ਤੁਰਦੀ ਦਾ ਜਿਹੜਾ ਹਵਾਨਾ ਚੈੱਕ ਕਰ ਲਿਓ। ਤੇ ਰੇਟ ਬਿਲਕੁਲ ਜਾਇਜ਼ ਹੀ ਕਰਵਾਵਾਂਗੇ ਇਹਦਾ ਵੀ। ਅੱਗੋਂ ਫੇਸ ਕੁਆਲਿਟੀ ਦੀ ਚੈੱਕ ਕਰ ਲਿਓ। ਤੇ ਥੋੜੀ ਲਿੱਸੀ ਜ਼ਰੂਰ ਆ, ਪਰ ਦੁੱਧ ਵਧੀਆ ਕੱਢ ਦੂ ਬਈ। ਥਣ ਥਣ ਦੇ ਹੁਣ ਚੋਈ ਹੋਈ ਆ ਬਈ ਹਨਾ, ਚੋਈ ਹੋਈ ਦੀ ਵੀਡੀਓ ਦੇਖ ਸਕਦੇ ਹੋ ਤੁਸੀਂ।
ਹਾਂ ਬਈ, ਹੁਣ ਚੋਈ ਹੋਈ ਆ ਬਈ।
ਬਾਕੀ ਸ਼ਾਮ ਤੱਕ ਬਹੁਤ ਤਿਆਰ ਹੋਣਾ ਬਈ, 10 ਦਾ ਟਾਈਮ ਆ।
10, 10:30 ਦਾ ਟਾਈਮ ਆ ਬਈ।
ਤੇ ਹਵਾਨਾ ਹਵੂਨਾ ਚੰਗਾ ਤਿਆਰ ਕਰਦੀ ਆ ਬਈ। ਦੇਖੋ ਚੋਈ ਹੋਈ ਆ, ਚਾਰੋਂ ਥਣ ਇੱਕੋ ਜੇ, ਥਣ ਥੁਣ ਇਹਦਾ ਵੀ ਬਹੁਤ ਸੋਹਣਾ। ਤੇ ਚਵਾਈ ਚੁਬਈ ਦੀ ਪੋਲੀ ਆ ਨੰਬਰ ਵਧੀਆ।
ਜਮਾ ਬਈ ਇੱਕ ਨੰਬਰ ਬਈ, ਗਿਣ ਕੇ ਧਾਰਾ ਮਾਰ ਲਿਓ, ਕਿਸੇ ਤੋਂ ਵਧੂ ਨਹੀਂ, ਕਿਸੇ ਤੋਂ ਘਟੂ ਨਹੀਂ ਬਈ।
ਠੀਕ ਆ ਬਈ। ਤੇ ਦੁੱਧ ਕਿੰਨਾ ਕੱਢਦੀ ਆ?
ਬਈ ਜਿਹੜਾ ਅੱਜ ਤਿਆਰ ਆ 6 ਦਿਨਾਂ ਦੀ ਸੂਈ ਥੱਲੇ ਬਈ 14 13, ਆਪਾਂ 13 ਕਹਿ ਕੇ ਦੇਵਾਂਗੇ।
ਠੀਕ ਆ।
ਹਾਂ ਬਈ, ਸੂਆ ਬਈ ਇਹ ਦੂਜਾ ਸੂਈ ਹੋਈ ਆ, ਦੂਜਾ ਸੂਈ ਆ।
ਸੂਆ ਕਿਹੜਾ ਸੂਈ ਆ ਬਈ? ਦੂਜਾ ਸੂਆ ਇਸ ਵਾਰ ਸੂਈ ਹੋਈ ਆ। ਠੀਕ ਆ। ਤੇ ਇਹਦਾ ਭਾਅ ਕੀ ਰੱਖਾਂਗੇ ਬਈ ਜਾਇਜ਼ ਆ?
ਇਹਦਾ ਬਈ ਜਮਾ ਜੱਸਨੋਂ ਬਈ, ਜਮਾ ਜੱਸਨੋਂ 42,000 ਹੋ ਜੋ ਗੱਲਾਂ ਸੋੜ ਛੱਪਾ ਹੀ ਹੋਊ ਬਈ 42,000।
ਠੀਕ ਆ, 42,000 ਤੋਂ ਛੋਟ ਸੱਪਾ ਹੋ ਜੂ।
ਹਾਂ ਬਈ,
ਠੀਕ ਆ। ਅੱਗੇ ਆ ਗਈ 4 ਨੰਬਰ ਤੇ ਵਹਿੜ। ਆਹ ਵਹਿੜ ਤੇ ਇੱਕ ਵਾਰੀ ਬਈ ਪੂਰੀ ਗੌਰ ਨਾਲ ਨਿਗਾਹ ਮਾਰ ਲਿਓ, ਨਗੀਨਾ ਹੀ ਆ। ਐਡੇ ਐਡੇ ਕੱਦ ਕਾਠ ਵਾਲੀ ਵਹਿੜ ਆਪਾਂ ਪਹਿਲੀ ਵਾਰੀ ਦੇਖੀ ਆ। ਦੇਖੋ ਲੰਬਾਈ ਲੰਬੂਈ ਦੇਖ ਲਓ ਕਰਮ ਵਾਲੀ ਦੀ, ਬੇਲ ਬੂਲ ਦੇਖੋ ਤੇ ਕੱਦ ਵਜਨ ਕਰਨੀ ਉਹਦਾ ਜਮਾ ਸਿਰ ਹੀ ਹੋਇਆ ਪਿਆ ਬਈ। ਦੇਖੋ ਕੈਮਰੇ ਤੋਂ ਬਾਹਰ ਆਉਂਦੀ ਆ, ਬਹੁਤ ਜ਼ਿਆਦਾ ਡਬਲ ਵਹਿੜ ਆ ਯਾਰ। ਗੱਭਣ ਵਹਿੜ ਆ, ਹਜੇ ਸੂਣ ਦੇ ਦਿਨ ਲੈਂਦੀ ਆ ਹਨਾ ਫਿਰ।
ਹਾਂ ਬਈ, ਦਿਨ ਲੈਂਦੀ ਵਾਲੀ।
ਠੀਕ ਆ। ਕਿੰਨੇ ਕੁ ਦਿਨ ਬਾਕੀ ਇਹਦੇ ਸੂਣ ਦੇ?
ਇਹਦੇ ਬਾਈ ਹਲੇ 20 ਦਿਨ ਪਏ ਆ ਬਾਈ। ਇਹਦਾ ਡਿਟੇਲ ਡਟੂਲ ਸਾਰਾ ਉਸ ਮੌਕੇ ਦੀ ਦੇਵਾਂਗੇ ਬਾਈ, ਹਲੇ ਗਾਹਲੀ ਵੀਡੀਓ ਵੱਲ ਨੂੰ ਤਿਆਰ ਹੋ ਜੂ ਇਹ ਤੇ ਉਹਦੀ ਦੇਵਾਂਗੇ ਤਾਂ ਬਾਈ ਸਾਰਾ ਕੁਝ।
ਠੀਕ ਠੀਕ ਆ। ਲੈ ਕੇ ਕਿੱਥੋਂ ਆਂਦੀ ਆ ਨੰਬਰ ਆਪੇ ਬਈ?
ਬਾਈ ਇਹ ਫਾਰਮ 'ਚ ਖਰੀਦੀ ਆ ਬੈੜ ਆਪਾਂ।
ਹਾਂ ਹਾਂ, ਦੱਸਦੀ ਆ ਬਈ ਹਨਾ, ਚੰਗੇ ਸੀਮਨ ਦੀ ਆ ਯਾਰ ਕਿਸੇ ਦੀ।
ਹਾਂ ਬਈ, ਇਹ ਥੋੜਾ ਨਹੀਂ ਤੇ ਤੋਰ ਕੇ ਦਿਖਾਉਂਦੇ, ਧੱਕਾ ਬਹੁਤ ਕਰਦੀ ਜਿਆਦੇ।
ਅੱਛਾ, ਵੱਡੀ ਬੁੱਢੀ ਬਹੁਤ ਆ ਯਾਰ ਵਹਿੜ।
ਹਾਂ
ਦੇਖੋ ਲੰਬਾਈ ਲੰਬੂਈ ਦੇਖੋ, ਕੈਮਰੇ ਤੋਂ ਬਾਹਰ ਆਉਂਦੀ ਆ ਬਈ। ਤੇ ਥੱਲੋਂ ਹਜੇ ਤਿਆਰ ਹੋਣਾਗਾ ਬੈੜ ਨੇ, 20 ਦਿਨ ਬਾਕੀ ਆ ਹਲੇ ਬਈ। ਥਣਾਂ ਹਵਾਨੇ ਦੀ ਬੰਦ ਇੱਕ ਵਾਰੀ ਤੁਹਾਨੂੰ ਦਿਖਾਉਂਦੇ ਆ। ਨਾੜਾਂ ਨੂੜਾਂ ਦੇਖੋ ਲੇਵੇ ਤੇ ਪੂਰੀਆਂ ਜਿਹੜੀਆਂ ਹੁਣੀ ਉੱਭਰ ਰਹੀਆਂ, ਹਜੇ 20 ਦਿਨ ਬਾਕੀ ਆ ਤੇ ਬਹੁਤ ਜ਼ਿਆਦਾ ਤਿਆਰ ਹੋਊਗੀ ਬੈੜ ਬਈ, ਵੱਡੀ ਬਹੁਤ ਆ ਬੈੜ। ਤੇ ਇਹਦਾ ਪਾਪਾ ਦੁੱਧ ਦੱਧ ਕਿੰਨਾ ਕੱਢ ਦੂ ਇਹ ਅਨਵਰ?
ਬਾਈ, ਇਹਦਾ ਆਪਾਂ ਆਉਂਦਾ ਹਨਾ, ਤੂੰ ਪੁੱਛ ਲੈ ਵੀ ਆਪਾਂ ਦੱਸ ਦਿੰਦੇ ਨੇ।
ਹਾਂ,
ਪਹਿਲਾਂ ਨੇ ਬਾਈ 32 33 ਕਿਲੋ ਦੁੱਧ ਦਿੱਤਾ।
ਅੱਛਾ।
ਹਾਂ ਬਾਈ,
ਤੇ ਐਤਕੀ ਵੀ ਕੱਢੂ ਖੁੱਲਾ ਯਾਰ ਹਨਾ, ਵੱਡੀ ਬਹੁਤ ਆ ਬੈੜ।
ਐਤਕੀ ਬਾਈ ਜਮਾ ਬਾਕੀ ਇਹਦਾ ਮੌਕਾ ਦੱਸੂ ਬਾਈ ਹਲੇ ਦਾ ਹਨਾ, ਆਪਾਂ ਦੱਸਣਾ ਇਹਨੇ ਮੌਕੇ ਦੀ ਦੱਸਣਾ ਆਪਦੇ ਆਪ।
ਹਾਂ ਹਾਂ ਹਾਂ, ਬਾਕੀ ਤਿਆਰ ਹੋਣ ਦੇ ਸਾਰੇ ਆ ਬਈ, ਤੇ ਹਜੇ ਦਿਨ ਲੈਂਦੀ ਆ 20। ਤੇ ਇਹਦਾ ਭਾਅ ਕੀ ਰੱਖਾਂਗੇ ਜਾਇਜ਼ ਆ?
ਇਹਦਾ ਭਾਅ ਬਈ ਉਹਦੀ ਮੌਕੇ ਦੀ ਕਰਾਂਗੇ, ਤਿਆਰ ਹੋਈ ਦੀ ਕਰਾਂਗੇ।
ਮੌਕੇ ਤੇ ਹੋਊ ਇਹਦਾ ਭਾਅ। ਠੀਕ ਆ। ਫੋਨ ਨੰਬਰ?
ਹਲੇ ਬਾਈ ਨਿਗਾਹ 'ਚ ਨਹੀਂ ਆਉਂਦੀ ਵਹਿੜ।
ਠੀਕ ਆ, ਫੋਨ ਨੰਬਰ ਇੱਕ ਵਾਰੀ ਹੋਰ ਦੇ ਦੇ।
62805 58624।
ਠੀਕ ਆ।
ਦੇਖ ਸਕਦੇ ਹੋ ਬਾਈ ਵਹਿੜ ਤੁਸੀਂ। ਬਾਕੀ ਤੁਸੀਂ ਕੋਲ ਆ ਕੇ ਤਸੱਲੀ ਜ਼ਰੂਰ ਕਰਨੀ ਆ, ਕਿਉਂਕਿ ਬਾਈ ਚੰਗੀ ਵਹਿੜ ਆ, ਪਰ ਚੰਗਾ ਹੀ ਮੁੱਲ ਹੋਊਗਾ ਇਹਦਾ। ਹਜੇ ਸੂਣ ਦੇ ਦਿਨ ਲੈਂਦੀ ਆ। ਬਾਕੀ ਤਿੰਨ ਜਾਨਵਰ ਬਾਈ ਦੇ ਆਹ ਦਿਖਾਇਆ, ਸੂਈ ਸਵਾਈ ਹੋਈ ਵਹਿੜ ਆ ਤੇ ਆਹ ਸਾਹੀਵਾਲ ਕ੍ਰਾਸ ਦੇ ਵਿੱਚ ਪੈਂਦੀ ਆ ਤੇ ਇੱਕ ਆ ਝੋਟੀ ਆ। ਚਾਰਾਂ ਨਗਾਂ ਦੇ ਵਿੱਚੋਂ ਕੋਈ ਵੀ ਜੇਕਰ ਨਗ ਬਾਈ ਪਸੰਦ ਆਉਂਦਾ ਤਾਂ ਬਾਈ ਨਾਲ ਜਿਹੜਾ ਕਰ ਲਿਓ ਸੰਪਰਕ। ਰੇਟ ਬਿਲਕੁਲ ਜਾਇਜ਼ ਆ ਤੇ ਮਾਨਤਾਨ ਹੋ ਜਾਊਗਾ ਰੇਟ ਦੇ ਵਿੱਚੋਂ।